ਜੀ, ਸਵਾਗਤ ਹੈ YouTube channel ਤੇ। ਤਰਨਤਾਰਨ ਦੀ ਜਿਮਨੀ ਚੋਣ ਤੋਂ ਪਹਿਲਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕੱਲ੍ਹ ਅਠਾਰਾਂ ਮੁਲਾਜ਼ਮ ਜਥੇਬੰਦੀਆਂ ਨਾਲ ਮੀਟਿੰਗਾਂ ਕੀਤੀਆਂ, ਕਿਉਂਕਿ ਮੁਲਾਜ਼ਮ ਜਥੇਬੰਦੀਆਂ ਵੱਲੋਂ ਤਰਨਤਾਰਨ ਵਿਖੇ ਜ਼ਬਰਦਸਤ ਰੋ- ਰੋਸ ਮੁਜ਼ਾਹਰੇ ਕੀਤੇ ਗਏ ਸਨ, ਜਿਸ ਨੂੰ ਦੇਖਦਿਆਂ ਪੁਲਿਸ ਨੂੰ ਵੀ ਕੰਟਰੋਲ ਕਰਨਾ ਬਹੁਤ ਹੀ ਮੁਸ਼ਕਲ ਹੋ ਰਿਹਾ ਸੀ। ਇਹ ਸਾਰੇ ਵਰਗਾਂ ਵੱਲੋਂ ਮੁਲਾਜ਼ਮ ਆਪਣੀਆਂ ਮੰਗਾਂ ਨੂੰ ਲੈ ਕੇ ਸੜਕਾਂ ਜਾਮ ਕਰ ਦਿੱਤੀਆਂ ਤੇ ਸਾਰੇ ਮੁਲਾਜ਼ਮ ਉੱਥੇ ਤਰਨਤਾਰਨ ਪਹੁੰਚ ਚੁੱਕੇ ਸੀ। ਕੱਲ੍ਹ ਵਿੱਤ ਮੰਤਰੀ ਨੇ ਸਕੱਤਰ ਦੀ ਤੀਸਰੀ ਮੰਜ਼ਿਲ ਤੇ ਸਥਿਤ ਦਫ਼ਤਰ ਦੇ ਮੂਹਰੇ ਮੁਲਾਜ਼ਮਾਂ ਤੇ ਲੀਡਰਾਂ ਦਾ ਕਾਫੀ ਇਕੱਠ ਦੇਖਿਆ ਗਿਆ। ਸਵੇਰੇ ਦਸ ਵਜੇ ਤੋਂ ਲੈ ਕੇ ਦੁਪਹਿ ਬਾਅਦ ਦੁਪਹਿਰ ਤੱਕ ਮੀਟਿੰਗਾਂ ਦਾ ਦੌਰ ਚੱਲਦਾ ਰਿਹਾ। ਪ੍ਰਾਪਤ ਜਾਣਕਾਰੀ ਅਨੁਸਾਰ ਸਾਰੀਆਂ ਜਥੇਬੰਦੀਆਂ ਜਿਨ੍ਹਾਂ ਨੇ ਅੱਜ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਮੀਟਿੰਗਾਂ ਕੀਤੀਆਂ, ਉਹਨਾਂ ਨੇ ਤਰਨਤਾਰਨ ਵਿਖੇ ਵਿਧਾਨ ਸਭਾ ਹਲਕੇ ਵਿੱਚ ਪ੍ਰੋਟੈਸਟ, ਧਰਨੇ, ਮੁਜ਼ਾਹਰੇ ਤੇ ਰੈਲੀਆਂ ਕੀਤੀਆਂ ਤੇ ਧਮਕੀਆਂ ਵੀ ਦਿੱਤੀਆਂ। ਇਸ ਤੋਂ ਬਾਅਦ ਤਰਨਤਾਰਨ ਦੇ ਡਿਪਟੀ ਕਮਿਸ਼ਨਰ ਰਾਹੀਂ ਇਹਨਾਂ ਨੂੰ ਕੱਲ੍ਹ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਮੀਟਿੰਗ ਕਰਨ ਦਾ ਜਿਹੜਾ ਸੱਦਾ ਦਿੱਤਾ ਗਿਆ ਸੀ, ਉਹ ਹੈਰਾਨੀ ਦੀ ਗੱਲ ਇਹ ਹੈ ਕਿ ਅਠਾਰਾਂ ਜਥੇਬੰਦੀਆਂ ਨੂੰ ਜਿਹੜਾ ਸਮਾਂ ਦਿੱਤਾ ਗਿਆ ਮੀਟਿੰਗ ਦਾ, ਬਹੁਤ ਹੀ ਥੋੜ੍ਹਾ ਸੀ। ਹਰੇਕ ਜਥੇਬੰਦੀ ਨੂੰ ਮਹਿਜ਼ ਪੰਦਰਾਂ ਮਿੰਟ ਤੇ ਮੀਟਿੰਗ ਦਾ ਸਮਾਂ ਦਿੱਤਾ ਗਿਆ ਸੀ, ਪਰ ਮੁਲਾਜ਼ਮ ਜਥੇਬੰਦੀ ਆਗੂਆਂ ਨੇ ਜਿਹੜੀ ਗੱਲ ਕਹਿੰਦੇ ਕਹਿੰਦੇ ਸੀ ਕਿ ਪੰਦਰਾਂ ਮਿੰਟ ਵਿੱਚ ਇੰਨੀਆਂ ਸਾਰੀਆਂ ਮੰਗਾਂ ਤੇ ਕਿਵੇਂ ਚਰਚਾ ਹੋ ਸਕਦੀ ਹੈ। ਉਹ ਸਾਰੀ ਗੱਲ ਆਪਣੇ ਬਿਆਨ ਕਰਨ, ਕਿਉਂਕਿ ਮੁਲਾਜ਼ਮਾਂ ਦੀਆਂ ਮੰਗਾਂ ਦਾ ਵਿਸਤਾਰ ਦੱਸਣ ਬਾਰੇ ਤੇ ਉਹਨਾਂ ਨੂੰ ਚਰਚਾ ਹੋਣੀ, ਫਿਰ ਉਹਦੇ ਉੱਤੇ ਵਿੱਤ ਮੰਤਰੀ ਸਾਹਿਬ ਨਾਲ ਬੈਠੇ ਜਿਹੜੇ ਅਧਿਕਾਰੀ ਨੇ ਉਹਨਾਂ ਨੇ ਕਮੈਂਟਸ ਲੈਣੇ, ਇਸ ਲਈ ਸਾਰਾ ਪ੍ਰਕਿਰਿਆ ਨੂੰ ਪੰਦਰਾਂ ਮਿੰਟ ਪੂਰੀ ਨਹੀਂ ਹੋ ਸਕਦੀ। ਵਿੱਤ ਮੰਤਰੀ ਨੇ ਨਾ ਸਾਰੇ ਜਥੇਬੰਦੀਆਂ ਨਾਲ ਥੋੜ੍ਹੇ ਥੋੜ੍ਹੇ ਸਮਾਂ ਦੇ ਕੇ ਮੀਟਿੰਗਾਂ ਕੀਤੀ, ਪਰ ਅੱਜ ਦੀ ਵੱਡੀ ਘਟਨਾ ਇਹ ਸੀ, ਜਿਹੜੀ ਅਠਾਰਾਂ ਮੁਲਾਜ਼ਮ ਜਥੇਬੰਦੀਆਂ ਮੀਟਿੰਗਾਂ ਕੀਤੀਆਂ, ਉਹਨਾਂ ਵਿੱਚੋਂ ਬਹੁਤੀਆਂ ਜਥੇਬੰਦੀਆਂ ਇੰਡੀਵਿਜੂਅਲ ਕੈਟਾਗਰੀ ਦੀਆਂ ਮੰਗਾਂ ਨਾਲ ਸੰਬੰਧਿਤ ਸਨ, ਪਰ ਇੱਕ ਜਿਹੜੀ ਅਹਿਮ ਜਥੇਬੰਦੀ ਪੰਜਾਬ ਸਟੇਟ ਮਸ਼ੀਨਰੀ ਸਰਵਿਸ ਯੂਨੀਅਨ, ਉਹਨਾਂ ਨੂੰ ਅੱਜ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਮੀਟਿੰਗ ਦਾ ਸੱਦਾ ਪੱਤਰ ਭੇਜਿਆ ਸੀ, ਪਰ ਮਸ਼ੀਨਰੀ ਸਰਵਿਸ ਯੂਨੀਅਨ ਦੇ ਜਿਹੜੇ ਲੀਡਰਸ਼ਿਪ ਨੇ ਅੱਜ ਮੀਟਿੰਗ ਵਿੱਚ ਹਾਜ਼ਰ ਨਹੀਂ ਹੋਏ। ਜਦੋਂ ਇਸ ਸੰਬੰਧ ਵਿੱਚ ਯੂਨੀਅਨ ਦੇ ਪ੍ਰਧਾਨ ਗੁਰਨਾਮ ਸਿੰਘ ਵਿਰਕ ਨੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਕਿ ਵਿੱਤ ਮੰਤਰੀ ਨਾਲ ਸਬ ਕਮੇਟੀ ਨਾਲ ਪਹਿਲਾਂ ਵੀ ਕਈ ਮੀਟਿੰਗਾਂ ਕਰ ਚੁੱਕੇ ਹਾਂ, ਪਰ ਵਿੱਤ ਮੰਤਰੀ ਇਹੀ ਕਿਹਾ ਜਾਂਦਾ ਹੈ ਕਿ ਮੁੱਖ ਮੰਤਰੀ ਨਾਲ ਮੰਗਾਂ ਬਾਰੇ ਸਲਾਹ ਕਰਕੇ ਦੱਸਾਂਗੇ, ਇਸ ਕਰਕੇ ਇਸ ਮੀਟਿੰਗ ਵਿੱਚ ਆਉਣ ਦਾ ਕੋਈ ਵੀ ਫਾਇਦਾ ਨਹੀਂ ਮਿਲਣਾ। ਹਰਪਾਲ ਸਿੰਘ ਚੀਮਾ ਨਾਲ ਹੋਈ ਸੀ, ਉਹਨਾਂ ਨੇ ਸਾਰਾ ਸਾਡੇ ਨਾਲ ਮੰਗਾਂ ਤੇ ਡਿਸਕਸ ਕਰਨ ਤੋਂ ਬਾਅਦ ਇਹ ਗੱਲ ਕਹੀ ਸੀ ਕਿ ਹੁਣ ਇਹ ਮੁੱਖ ਮੰਤਰੀ ਦੇ ਕੋਲ ਇਹਨਾਂ ਮੁੱਦੇ ਨੂੰ ਰੱਖਣਗੇ। ਉਹਨਾਂ ਦੇ ਗੁਰਨਾਮ ਸਿੰਘ ਵਿਰਕ ਨੇ ਇਹ ਗੱਲ ਵੀ ਕਹੀ ਸੀ ਕਿ ਜੇ ਮੁੱਖ ਮੰਤਰੀ ਅੱਗੇ ਹੀ ਮੁੱਦੇ ਰੱਖਣੇ ਨੇ, ਫਿਰ ਅੱਜ ਕੱਲ੍ਹ ਵਿੱਤ ਮੰਤਰੀ ਨੂੰ ਮਿਲਣ ਦਾ ਕੋਈ ਵੀ ਲਾਭ ਨਹੀਂ ਜਿਹਦੇ ਕਰਕੇ ਉਹਨਾਂ ਦੀ ਮੀਟਿੰਗ ਵਿੱਚ ਆਉਣਾ ਜਿਹੜਾ ਕੋਈ ਵੀ ਅਰਥ ਨਹੀਂ ਸਮਝਿਆ। ਪਰ ਸਵਾਲ ਇਹ ਪੈਦਾ ਹੁੰਦਾ ਕਿ ਅਠਾਰਾਂ ਜਥੇਬੰਦੀਆਂ ਨਾਲ ਸਰਕਾਰ ਨੇ ਅੱਜ ਮੀਟਿੰਗ ਕੀਤੀ, ਪਰ ਜਿਹੜੀ ਜਥੇਬੰਦੀ ਮਸ਼ੀਨਰੀ ਸਰਵਿਸ ਯੂਨੀਅਨ ਨੇ ਸਮੁੱਚੇ ਮੁਲਾਜ਼ਮਾਂ ਦੀਆਂ ਮੰਗਾਂ ਤੇ ਚਰਚਾ ਕਰਨੀ ਸੀ, ਉਹਦੀ ਲੀਡਰਸ਼ਿਪ ਤਾਂ ਨਹੀਂ ਆਈ, ਕਿਉਂਕਿ ਗੁਰਨਾਮ ਸਿੰਘ ਨੇ ਇਹ ਗੱਲ ਦੱਸੀ ਕਿ ਉਹਨਾਂ ਨੇ ਜਿਹੜੇ ਉਹਨਾਂ ਦੀਆਂ ਮੰਗਾਂ ਨੇ, ਉਹਨਾਂ ਵਿੱਚ ਸੋਲਾਂ ਪਰਸੈਂਟ ਡੀ ਏ ਦੀ ਮੰਗ, ਜੋ ਕਿ ਸਾਰੇ ਸਟੇਟਾਂ ਦੇ ਵਿੱਚ, ਸਾਰੇ ਭਾਰਤ ਦੇ ਵਿੱਚ ਪਹਿਲਾਂ ਹੀ ਅਠਵੰਜਾ ਪਰਸੈਂਟ ਮੁਲਾਜ਼ਮ ਡੀ ਏ ਲੈ ਰਹੇ ਨੇ। ਇਸੇ ਤਰ੍ਹਾਂ ਦੀ ਪੁਰਾਣੀ ਪੈਨਸ਼ਨ ਬਹਾਲੀ ਕਰਨ ਦੀ ਮੰਗ, ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਮੁਲਾਜ਼ਮਾਂ ਉੱਤੇ ਮੁਕੰਮਲ ਰੂਪ ਵਿੱਚ ਪੰਜਾਬ ਦਾ ਸਕੇਲ ਲਾਗੂ ਕਰਨ ਦੀ ਗੱਲ, ਇਸੇ ਠੇਕਾ ਤੇ ਆਊਟਸੋਰਸ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦੀ ਮੰਗ ਉਹਨਾਂ ਦੇ ਮੰਗ ਪੱਤਰ ਵਿੱਚ ਇਹ ਵੀ ਸ਼ਾਮਲ ਹੈ। ਇਸ ਤਰ੍ਹਾਂ ਜਿਹੜੇ ਨਵੇਂ ਰੈਗੂਲਰ ਭਰਤੀ ਕੀਤੇ ਜਾਂਦੇ ਹਨ ਮੁਲਾਜ਼ਮ, ਉਹਨਾਂ ਨੂੰ ਪਹਿਲੇ ਤਿੰਨ ਸਾਲ ਮੁੱਢਲੀ ਤਨਖਾਹ ਦੀ ਥਾਂ ਤੇ ਪੂਰੀ ਤਨਖਾਹ ਦੇਣ ਦੇ ਮੁੱਦੇ ਉੱਤੇ ਏਜੰਡੇ ਦੇ ਔਰ ਇਸ ਤਰ੍ਹਾਂ ਦੀਆਂ ਮਸ਼ੀਨਰੀ ਸਰਵਿਸ ਯੂਨੀਅਨ ਦੀਆਂ ਜਿਹੜੀਆਂ ਕੈਟਾਗਰੀ ਮੰਗਾਂ ਵੀ ਸਨ, ਇਹ ਵੀ ਉਹਨਾਂ ਨੇ ਮੰਗ ਪੱਤਰ ਦੇ ਵਿੱਚ ਹੈ। ਗੁਰਨਾਮ ਸਿੰਘ ਵਿਰਕ ਨੇ ਇਹ ਵੀ ਗੱਲ ਕਹੀ ਹੈ ਕਿ ਮੀਟਿੰਗ ਦੇ ਵਿੱਚ ਇਸ ਲਈ ਨਹੀਂ ਆਏ, ਜਦੋਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਉਹਨੇ ਆਪਣੇ ਪੱਧਰ ਤੇ ਇਹ ਮੰਗਾਂ ਉੱਪਰ ਕੋਈ ਵੀ ਅੰਤਿਮ ਫੈਸਲਾ ਨਹੀਂ ਲੈ ਸਕਦੇ, ਫਿਰ ਮਿਲਣਾ ਤਾਂ ਕੋਈ ਬਹੁਤ ਲਾਭ ਨਹੀਂ ਸੀ। ਉਹਨਾਂ ਨੇ ਮੰਗ ਕੀਤੀ ਹੈ ਕਿ ਮੁੱਖ ਮੰਤਰੀ ਨਾਲ ਕੋਈ ਮੀਟਿੰਗ ਕਰਾਈ ਜਾਵੇ। ਅੱਜ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਅਤੇ Multipurpose Health Worker Regular Union Punjab, ਜਿਹਦੇ ਪ੍ਰਧਾਨ ਮਨੋਹਰ ਜਹਾਨ ਤੇ ਉਹਨਾਂ ਨਾਲ ਮੀਟਿੰਗ ਕੀਤੀ। ਇਸੇ ਤਰ੍ਹਾਂ United Nurse Association of Punjab, ਜਿਹੜੇ ਆਗੂ ਹਰਮਨਜੀਤ ਸਿੰਘ ਗਿੱਲ, ਉਹਨਾਂ ਨਾਲ ਮੀਟਿੰਗ ਕੀਤੀ ਗਈ ਤੇ ਪੰਜਾਬ ਤੇ ਸਕੇਲ ਬਹਾਲੀ ਸਾਂਝਾ ਫਰੰਟ ਯੁੱਧਜੀਤ ਸਿੰਘ ਸੂਬਾ ਕਨਵੀਨਰ, ਉਹਨਾਂ ਨਾਲ ਮੀਟਿੰਗ ਕੀਤੀ ਗਈ। ਇਸੇ ਤਰ੍ਹਾਂ ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ ਦੇ ਅਮਨਦੀਪ ਸਿੰਘ ਕਨਵੀਨਰ, ਉਹਨਾਂ ਨਾਲ ਮੀਟਿੰਗ ਕੀਤੀ ਗਈ। ਡੈਮੋਕ੍ਰੇਟਿਕ ਜੰਗਲਾਤ ਮੁਲਾਜ਼ਮ ਯੂਨੀਅਨ ਪੰਜਾਬ, ਜਿਹਦੇ ਯੂਨੀਅਨ ਦੇ ਪੰਜਾਬ ਜਿਹਦੇ ਪ੍ਰਧਾਨ ਰਸਪਾਲ ਸਿੰਘ ਨੇ, ਉਸ ਉਸ ਤਰ੍ਹਾਂ ਜੰਗਲਾਤ ਵਰਕਰ ਯੂਨੀਅਨ ਪੰਜਾਬ, ਜਿਹਦੇ ਪ੍ਰਧਾਨ ਅਮਰੀਕ ਸਿੰਘ ਨੇ। ਇਸੇ ਤਰ੍ਹਾਂ ਫਰਦ ਕੇਂਦਰ ਕੰਪਿਊਟਰ ਆਪਰੇਟਰ ਐਸੋਸੀਏਸ਼ਨ ਪੰਜਾਬ, ਜਿਹਦੇ ਪ੍ਰਧਾਨ ਰਕੇਸ਼ ਕੁਮਾਰ ਨੇ ਮਹਿਤਪੁਰ ਨੇ। ਇਸੇ ਤਰ੍ਹਾਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ, ਜਲ Supply and Sanitation Contract Worker Union Punjab, ਜਿਹੜੇ ਪ੍ਰਧਾਨ ਬਰਿੰਦਰ ਸਿੰਘ ਮੋਮੀ। ਇਸੇ ਤਰ੍ਹਾਂ ਸਮੂਹ ਠੇਕਾ ਕਰਮਚਾਰੀ ਦਰਜਾ ਤਿੰਨ ਤੇ ਚਾਰ ਦਫ਼ਤਰ ਡਿਪਟੀ ਕਮਿਸ਼ਨਰ ਤਰਨਤਾਰਨ, ਜਿਹੜੇ ਲੀਡਰ ਜਿਹੜੇ ਨੇ ਨਿਸ਼ਾਨ ਸਿੰਘ। ਇਸੇ ਤਰ੍ਹਾਂ ਮੋਟੀਵੇਟਰ ਵਰਕਰ ਕਮੇਟੀ, ਜਿਹੜੇ ਪ੍ਰਧਾਨ ਸਤਨਾਮ ਸਿੰਘ ਨੇ ਔਰ N H M Employees Union Punjab, ਜਿਹਦੇ ਪ੍ਰਧਾਨ ਡਾਕਟਰ ਵੈਦ ਮੁਹੰਮਦ ਸਿੰਘ ਨੇ। ਪੰਜਾਬ ਦੇ ਦਿਵਿਆਂਗ ਐਕਸ਼ਨ ਕਮੇਟੀ ਦੇ ਜਿਹਦੇ ਪ੍ਰਧਾਨ ਲਖਵੀਰ ਸਿੰਘ ਸੈਣੀ ਤੇ ਪੰਜਾਬ ਨੇਤਰਹੀਣ ਐਸੋਸੀਏਸ਼ਨ ਪੰਜਾਬ, ਜਿਹਦੇ ਲੀਡਰ ਵਰਿੰਦਰ ਥੰਬਲੀਆਲ ਔਰ ਇਸੇ ਤਰ੍ਹਾਂ Punjab AIDS Control Employees Welfare Association, ਜਿਹਦੇ ਲੀਡਰ ਜਸਮੇਲ ਸਿੰਘ ਦਿਓਲ ਔਰ ਇਸ ਤੋਂ ਇਲਾਵਾ ਪੁਰਾਣੀ ਪੈਨਸ਼ਨ ਪ੍ਰਾਪਤੀ ਮੋਰਚਾ ਯੂਨੀਅਨ, ਜਿਹਦੇ ਆਗੂ ਅੰਮ੍ਰਿਤਪਾਲ ਸਿੰਘ ਨੇ। ਪੰਜਾਬ ਸਟੇਟ ਏਡਸ ਸਕੂਲ ਯੂਨੀਅਨ, ਜਿਹਦੇ ਪ੍ਰਧਾਨ ਬਲਜਿੰਦਰ ਸਿੰਘ ਨੇ। ਇਸੇ ਤਰ੍ਹਾਂ ਪੰਜਾਬ ਸਟੇਟ ਏਡਸ ਸਕੂਲ ਯੂਨੀਅਨ, ਜਿਹਦੇ ਪ੍ਰਧਾਨ ਗੁਰਮੀਤ ਸਿੰਘ ਮਦਨੀਪੁਰ ਨੇ। ਇਸੇ ਤਰ੍ਹਾਂ ਕੰਟਰੈਕਟ ਦੋ ਹਜ਼ਾਰ ਇੱਕੀ ਦਾ head Multipurpose Health Worker A M ਐਂਪਲਾਈਜ਼ ਪੰਜਾਬ, ਜਿਹਦੇ ਪ੍ਰਧਾਨ ਸਰਬਜੀਤ ਕੌਰ ਨੇ, ਇਹਨਾਂ ਨਾਲ ਮੀਟਿੰਗਾਂ ਕੀਤੀਆਂ ਔਰ ਇਹਨਾਂ ਨੂੰ ਭਰੋਸਾ ਦਿੱਤਾ ਕਿ ਇਹਨਾਂ ਦੀਆਂ ਮੰਗਾਂ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਊਗਾ ਅਤੇ ਨਾਲ ਹੀ ਡੀਏ ਦੇ ਬਾਰੇ ਮੁੱਖ ਮੰਤਰੀ ਨਾਲ ਵਿਚਾਰ ਕਰਕੇ ਵੀ ਇਹਨਾਂ ਦਾ ਵੀ ਹ ਜਲਦੀ ਤੋਂ ਜਲਦੀ ਹੱਲ ਕਰਨ ਦੀ ਸਾਡੀ ਤਿਆਰੀ ਕੀਤੀ ਜਾ ਰਹੀ ਹੈ। ਇਹ ਸੀ ਅੱਜ ਦੀ ਨਵੀਂ ਅਪਡੇਟ। ਜੇਕਰ ਚੈਨਲ 'ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਧੰਨਵਾਦ।